ਮਾਨਯੋਗ ਮੈਂਬਰ ਸਕੱਤਰ, ਪੰਜਾਬ ਸਟੇਟ ਕਾਨੂੰਨੀ ਸੇਵਾਵਾਂ ਅਥਾਰਟੀ, ਐਸਏਐਸ ਨਗਰ ਜੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਮਾਨਯੋਗ ਸ਼੍ਰੀ ਰਾਜਿੰਦਰ ਅਗਰਵਾਲ, ਜ਼ਿਲ੍ਹਾ ਅਤੇ ਸੈਸ਼ਨ ਜੱਜ ਕਮ Chairman, District Legal Service Authority Hoshiarpur ਜੀ ਦੀ ਯੋਗ ਅ, ਅਗਵਾਈ ਹੇਠ ਕੱਲ੍ਹ ਮਿਤੀ ਦਸ ਮਈ ਦੋ ਹਜ਼ਾਰ ਪੱਚੀ ਨੂੰ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਅ, ਨੈਸ਼ਨਲ ਲੋਕ ਅਦਾਲਤ ਲਗਾਉਣ ਜਾ ਰਹੇ ਹਾਂ। ਇਸ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਅ, ਸੈਸ਼ਨ ਕੋਰਟ ਹੁਸ਼ਿਆਰਪੁਰ ਅਤੇ ਇਹਦੀਆਂ ਤਿੰਨੋਂ ਸਬ ਡਿਵੀਜ਼ਨਾਂ ਮੁਕੇਰੀਆਂ, ਦਸੂਹਾ ਅਤੇ ਗੜਸ਼ੰਕਰ ਵਿੱਚ ਅਲੱਗ-ਅਲੱਗ ਬੈਂਚਿਸ ਦਾ ਕਨਸਟੀਟਿਊਸ਼ਨ ਕੀਤਾ ਗਿਆ ਹੈ, ਜੋ ਕਿ ਸਿਵਲ ਅਦਾਲਤਾਂ ਅਤੇ ਰੈਵਨਿਊ ਅਦਾਲਤਾਂ ਦਾ ਕੀਤਾ ਗਿਆ ਹੈ। ਇਹਨਾਂ ਬੈਂਚਿਸ ਦੇ ਵਿੱਚ ਸਾਰੇ ਸਿਵਲ ਮੁਕੱਦਮਿਆਂ ਅਤੇ ਕੰਪਾਊਂਡੇਬਲ ਕ੍ਰਿਮੀਨਲ ਕੇਸਿਸ ਅਤੇ ਰੈਵਨਿਊ ਕੇਸਾਂ ਦਾ ਨਿਪਟਾਰਾ ਕੀਤਾ ਜਾਵੇਗਾ। ਇਹਨਾਂ ਅਦਾਲਤਾਂ ਦੇ ਵਿੱਚ ਟ੍ਰੈਫਿਕ ਚਲਾਨ ਵੀ ਟੇਕ ਅਪ ਕੀਤੇ ਜਾਣਗੇ। ਤੇ ਮੇਰੀ ਮੈਂ ਨੀਰਜ ਗੋਇਲ, Secretary, District Legal Service Authority Hoshiarpur, ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਆਪਣੇ ਕੇਸਾਂ ਨੂੰ ਸਮਝੌਤੇ ਰਾਹੀਂ ਲੋਕ ਅਦਾਲਤ ਵਿੱਚ ਟੇਕ ਅਪ ਕਰਵਾ ਕੇ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਲਓ, ਅ, ਤਾਂ ਕਿ ਲੋਕਾਂ ਦੇ ਪੈਸੇ ਅਤੇ ਸਮੇਂ ਦੀ ਵੱਧ ਤੋਂ ਵੱਧ ਬਚਤ ਹੋ ਸਕੇ ਅਤੇ ਇਹ ਫੈਸਲੇ ਅ, ਦੇ ਨਾਲ ਤੁਹਾਡਾ ਅ, ਜੋ ਕਨਫਲਿਕਟ ਹੈ, ਉਹ ਆਉਣ ਵਾਲੇ ਸਮੇਂ ਲਈ ਹਮੇਸ਼ਾ ਲਈ ਖਤਮ ਹੋ ਸਕੇ। ਧੰਨਵਾਦ।